ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਆਪਣੀ ਨਵੀਂ ਅਪਡੇਟ ਲੈ ਕੇ। ਸੋ ਦੋਸਤੋ, ਅੱਜ ਆਪਾਂ ਦੋ ਵਿਸ਼ਿਆਂ ਤੇ ਗੱਲ ਕਰਾਂਗੇ। ਪਹਿਲੀ ਜੋ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਪੁਰਾਣੀ ਪੈਨਸ਼ਨ ਸਕੀਮ ਲਈ ਅਧਿਆਪਕ ਹਾਈ ਕੋਰਟ ਪੁੱਜਿਆ, ਸਰਕਾਰ ਨੂੰ ਨੋਟਿਸ ਜਾਰੀ। ਭਾਵ ਹਾਈ ਕੋਰਟ ਨੇ ਸਿੱਖਿਆ ਵਿਭਾਗ ਨੂੰ ਤੇ ਸਰਕਾਰ ਨੂੰ ਇੱਕ ਨੋਟਿਸ ਜਾਰੀ ਕੀਤਾ ਹੈ ਕਿ ਇਹਨਾਂ ਨੂੰ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਕਿਉਂ ਨਹੀਂ ਮਿਲੀ, 31 ਅਕਤੂਬਰ ਤੱਕ ਦਾ ਜਿਹੜਾ ਅਲਟੀਮੇਟ ਦਿੱਤਾ। ਤੇ ਨਾਲ ਹੀ ਤੇ ਗੱਲ ਕਰਾਂਗੇ ਜੀ ਆਪਾਂ 17/7/20 ਤੋਂ ਪਹਿਲਾਂ ਭਰਤੀ ਹੋਏ ਤੇ 17/7/20 ਤੋਂ ਬਾਅਦ ਭਰਤੀ ਹੋਏ ਉਹਨਾਂ ਅਧਿਆਪਕਾਂ ਨੂੰ 6ਵਾਂ ਪੇ ਸਕੇਲ ਕਿਉਂ ਨਹੀਂ ਦਿੱਤਾ ਜਾ ਰਿਹਾ, ਉਹਦੇ ਪਿੱਛੇ ਕੀ ਕਾਰਨ ਹੈ। ਹੁਣ ਦੋਸਤੋ, ਜਿਹੜੀ ਆਪਾਂ ਵੀਡੀਓ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਇਹ JBT ਅਤੇ PRT ਜਿਹੜੇ ਅਧਿਆਪਕ ਨੇ, ਜੋ ਕਿ 28 ਅਕਤੂਬਰ 2005 ਤੋਂ ਪਹਿਲਾਂ ਪ੍ਰਕਾਸ਼ਿਤ ਇਸ਼ਤਿਹਾਰ ਹੋ ਗਿਆ ਸੀ ਇਹਨਾਂ ਦਾ, ਠੀਕ ਹੈ ਜੀ। ਹਾਲਾਂਕਿ ਹਰਿਆਣਾ ਸਰਕਾਰ ਨੇ 28 ਅਕਤੂਬਰ 2005 ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਸ ਵਿੱਚ ਕਿਹਾ ਗਿਆ ਸੀ ਕਿ 1 ਜਨਵਰੀ 2006 ਨੂੰ ਜਾਂ ਇਸ ਤੋਂ ਬਾਅਦ ਸੇਵਾ ਵਿੱਚ ਸ਼ਾਮਲ ਹੋਣ ਵਾਲੇ ਕਰਮਚਾਰੀ ਨਵੀਂ ਪੈਨਸ਼ਨ ਸਕੀਮ ਭਾਵ NSP ਅਧੀਨ ਆਉਣਗੇ। ਪਟੀਸ਼ਨਰ ਨੇ ਦਲੀਲ ਜਿਹੜੀ ਆਪਣੀ ਉਹ ਹਾਈ ਕੋਰਟ ਦੇ ਵਿੱਚ ਯਾਚਕਾ ਦਾਇਰ ਕੀਤੀ ਕਿ NPS ਦੇ ਐਲਾਨ ਤੋਂ ਪਹਿਲਾਂ ਦਾ ਇਹ ਇਸ਼ਤਿਹਾਰ ਹੈ ਜਿਹੜਾ ਉਹਨਾਂ ਦੀ ਭਰਤੀ ਆ ਇਸ਼ਤਿਹਾਰ ਉਹ NPS ਦੇ ਐਲਾਨ ਤੋਂ ਭਾਵ 2006 ਤੋਂ ਪਹਿਲਾਂ ਦਾ, ਇਸ ਲਈ ਉਹ ਪੁਰਾਣੀ ਪੈਨਸ਼ਨ ਲੈਣ ਦੇ ਯੋਗ ਨੇ। ਪਟੀਸ਼ਨਰ ਨੇ ਵਿੱਤ ਵਿਭਾਗ ਦੇ 8 ਮਈ 2023 ਦੇ ਦਫ਼ਤਰੀ ਮੈਮੋਰੰਡਮ ਦਾ ਹਵਾਲਾ ਵੀ ਦਿੱਤਾ ਗਿਆ, ਜਿਸ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਕਿ ਜਿਨ੍ਹਾਂ ਕਰਮਚਾਰੀਆਂ ਦੀਆਂ ਅਸਾਮੀਆਂ ਦਾ ਇਸ਼ਤਿਹਾਰ 28 ਅਕਤੂਬਰ 2005 ਜਾਂ ਇਸ ਤੋਂ ਪਹਿਲਾਂ ਦਿੱਤਾ ਗਿਆ ਸੀ, ਉਹ OPS ਅਧੀਨ ਆਉਣਗੇ। ਉਹਨਾਂ ਨੂੰ ਕਈ ਅਜਿਹੇ ਮਾਮਲਿਆਂ ਦਾ ਵੀ ਹਵਾਲਾ ਦਿੱਤਾ ਕਿ ਜਿਨ੍ਹਾਂ ਵਿੱਚ ਹਾਈ ਕੋਰਟ ਨੇ OPS ਲਾਭਾਂ ਦਾ ਹੁਕਮ ਵੀ ਦਿੱਤਾ ਸੀ। ਪਟੀਸ਼ਨਰਾਂ ਦੇ ਵਕੀਲ ਨੂੰ ਸੁਣਨ ਤੋਂ ਬਾਅਦ ਹਾਈ ਕੋਰਟ ਦੇ ਜਸਟਿਸ ਤ੍ਰਿਭੁਵਨ ਦਹੀਆ ਨੇ ਹਰਿਆਣਾ ਸਰਕਾਰ ਅਤੇ ਸਿੱਖਿਆ ਵਿਭਾਗ ਨੂੰ 31 ਅਕਤੂਬਰ ਤੱਕ ਦਾ ਨੋਟਿਸ ਜਾਰੀ ਕਰਕੇ ਜਵਾਬ ਦੇਣ ਲਈ ਕਿਹਾ ਗਿਆ। ਹਾਲਾਂਕਿ ਇਹ ਮਸਲਾ ਦੋਸਤੋ ਹਰਿਆਣਾ ਸਰਕਾਰ ਦਾ ਹੈ ਜਾਂ ਸਿੱਖਿਆ ਵਿਭਾਗ ਦਾ, ਉਹਨਾਂ ਦਾ ਵੀ ਹੈ, ਪੰਜਾਬ ਹਰਿਆਣਾ ਹਾਈ ਕੋਰਟ ਸਾਂਝਾ ਹੈ। ਪਰ ਇਹਦੇ ਵਿੱਚ ਇੱਕ ਗੱਲ ਦੇਖਣ ਦੇ ਵਿੱਚ ਆਈ ਹੈ ਕਿ 1 ਜਨਵਰੀ 2006 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਸੀ NSP ਦਾ, ਪਰ ਉਸ ਤੋਂ ਪਹਿਲਾਂ ਜਿਹੜੀ 2005 ਦੇ ਵਿੱਚ ਇਸ਼ਤਿਹਾਰ ਆ ਗਿਆ ਸੀ। ਤਾਂ ਹੁਣ ਉਹਨਾਂ ਨੇ ਯਾਚਕਾ ਦਾਇਰ ਕੀਤੀ ਹੈ ਕਿ ਸਾਡਾ ਇਸ਼ਤਿਹਾਰ ਆ ਜਿਹੜਾ ਉਹ 2005 ਦੇ ਵਿੱਚ ਆਈ 28 ਅਕਤੂਬਰ 2005 ਨੂੰ, ਤੇ ਜੇਕਰ ਜਨਵਰੀ ਦੀ ਗੱਲ ਕਰੀਏ, ਜਨਵਰੀ 2006 ਦੇ ਵਿੱਚ ਜਿਹੜੀ ਉਹ NSP ਲਾਗੂ ਹੁੰਦੀ ਹੈ, ਜੋ ਕਿ ਉਹਨਾਂ ਦੀ ਭਰਤੀ ਪਹਿਲਾਂ ਦੀ ਹੋ ਚੁੱਕੀ ਹੈ, ਇਸ ਕਰਕੇ ਉਹ ਪੁਰਾਣੀ ਪੈਨਸ਼ਨ ਸਕੀਮ ਦੇ ਅਧੀਨ ਆਉਂਦੀ ਹੈ। ਜਿਨ੍ਹਾਂ ਨੇ ਕੋਰਟ ਦੇ ਵਿੱਚ ਕੇਸ ਕੀਤਾ ਤੇ ਉਹਨਾਂ ਦੀ ਸੁਣਵਾਈ ਵੀ ਹੋਊਗੀ, ਠੀਕ ਹੈ। 31 ਅਕਤੂਬਰ ਤੱਕ ਦਾ ਉਹਨਾਂ ਨੇ ਸਰਕਾਰ ਨੂੰ ਅਲਟੀਮੇਟ ਦੇ ਦਿੱਤਾ। ਫਿਰ ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ 3704 ਅਧਿਆਪਕਾਂ ਦੀ, ਕਿਉਂਕਿ 6635, 2364 ਜਾਂ 5994 ਦੇ ਭਰਤੀਆਂ ਤੋਂ ਪਹਿਲਾਂ 3704 ਭਰਤੀ ਜਿਹੜੀ ਉਹ ਆਈ ਹੈ, ਜੋ ਕਿ 17/7/20 ਤੋਂ ਪਹਿਲਾਂ ਦੀ ਹੈ, 17 ਜੁਲਾਈ 2020 ਤੋਂ ਪਹਿਲਾਂ ਦੀ ਹੈ, ਕਿਉਂਕਿ ਜਿਹੜਾ 3704 ਭਰਤੀ ਦਾ ਇਸ਼ਤਿਹਾਰ ਸੀ ਉਹ 28 ਫਰਵਰੀ 2020 ਦਾ ਹੈ, ਜੋ ਕਿ ਉਹ ਤੋਂ ਤਕਰੀਬਨ 4 ਤੋਂ 5 ਮਹੀਨੇ ਪਹਿਲਾਂ ਬਣਦੀ ਹੈ। ਫਿਰ 17/7/20 ਤੋਂ ਬਾਅਦ ਚਲੋ ਮੰਨ ਲਿਆ ਵੀ ਜਿਹੜੇ 6635 ਭਰਤੀ ਹੋ ਗਏ, 5994 ਹੋ ਗਿਆ, ਉਹਨਾਂ ਤੇ ਲਾਗੂ ਹੋ ਗਿਆ, ਕਿਉਂਕਿ ਉਹ 17/7/20 ਤੋਂ ਬਾਅਦ ਭਰਤੀ ਹੋਇਆ, ਇਸ਼ਤਿਹਾਰ ਵੀ ਉਹਨਾਂ ਦਾ ਬਾਅਦ 'ਚ ਆਇਆ। ਪਰ 3704 ਭਰਤੀ ਦਾ ਇਸ਼ਤਿਹਾਰ 28 ਫਰਵਰੀ ਦਾ ਤੇ ਜਾਰੀ ਨੋਟੀਫਿਕੇਸ਼ਨ ਕਦੋਂ ਹੁੰਦਾ ਜੀ? 17 ਜੁਲਾਈ ਨੂੰ 2020 ਨੂੰ। ਫਿਰ 3704 ਭਰਤੀ ਦੇ ਕੇਡਰ ਨੂੰ 6ਵਾਂ ਪੇ ਸਕੇਲ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਇੱਕ ਵੱਡਾ ਸਵਾਲ ਹੈ। ਹੁਣ ਜਿਹੜੇ ਮੇਰੇ ਭੈਣ ਭਰਾ ਇੱਥੇ ਬੈਠੇ ਹੋਣਗੇ, ਐਕਸਪਰਟ ਵੀਡੀਓ ਸੁਣ ਰਹੇ ਹੋਣਗੇ, ਪਹਿਲੀ ਗੱਲ ਤਾਂ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਭੈਣ ਭਰਾ ਤੱਕ ਅਜਿਹੇ ਤੱਕ ਪਹੁੰਚੇ ਜਿਹੜਾ ਸਰਕਾਰ ਤੱਕ ਗੱਲ ਜਾ ਸਕੇ, ਯੂਨੀਅਨ ਤੱਕ ਗੱਲ ਜਾ ਸਕੇ।
ਕਿ ਜਦੋਂ ਜਿਹੜੇ ਉਹ ਪੁਰਾਣੀ ਪੈਨਸ਼ਨ ਸਕੀਮ ਦੇ ਲਾਭ ਲੈ ਸਕਦੇ ਹੈ, ਫਿਰ 3704 ਅਧਿਆਪਕ ਜੋ ਕਿ 17/7/20 ਤੋਂ ਪਹਿਲਾਂ ਭਰਤੀ ਹੈ, ਉਹ ਆਪਣਾ ਲਾਭ ਕਿਉਂ ਨਹੀਂ ਲੈ ਸਕਦੇ? ਕਿਉਂ ਨਹੀਂ ਲੈ ਸਕਦੇ? ਕੀ ਕਾਰਨ ਹੈ? ਦੂਸਰਾ ਇਹ ਹੈ ਕਿ ਜੇਕਰ ਇਹ ਪਤਾ ਸੀ ਕਿ 17/7/20 ਤੋਂ ਪਹਿਲਾਂ ਭਰਤੀ ਹੋਈ 3704 ਦੀ, ਫਿਰ ਸੌਰਵ ਸ਼ਰਮਾ ਕੇਸ, ਜੋ ਕਿ ਇੱਕ ਅਲੱਗ ਕੇਸ ਹੈ, ਉਹਦਾ ਬੇਸ ਬਣਾ ਕੇ ਜਿਹੜਾ ਕੇਸ ਦਾਇਰ ਕੀਤਾ ਗਿਆ, ਉਹਨਾਂ ਨੂੰ ਪੰਜਵਾਂ ਪੇ ਸਕੇਲ ਲਾਗੂ ਮਿਲ ਗਿਆ। ਕੀ ਇਹੀ ਕਾਰਨ ਹੈ ਕਿ ਜੇਕਰ ਸੌਰਵ ਸ਼ਰਮਾ ਨੂੰ ਪੰਜਵਾਂ ਪੇ ਸਕੇਲ ਮਿਲਿਆ ਤਾਂ 3704 ਨੂੰ ਵੀ ਪੰਜਵਾਂ ਪੇ ਸਕੇਲ ਮਿਲਿਆ? ਕੀ ਇਹ ਹੋ ਸਕਦਾ ਕਿ ਜੇਕਰ 3704 ਭਰਤੀ ਜਿਹੜੀ ਹੈਗੀ ਉਹ 17/7/20 ਤੋਂ ਪਹਿਲਾਂ ਦੀ ਹੈ, ਕਿ ਉਹ ਆਪਣਾ ਹੁਣ ਕੇਸ ਜਿਹੜਾ ਇੱਕ ਨਵੇਂ ਸਿਰੇ ਤੋਂ ਕੇਸ ਜਿਹੜਾ ਉਹ ਦਾਇਰ ਕਰਨ ਕਿ ਜਿਹੜੀ 17/7/20 ਤੋਂ ਬਾਅਦ ਭਰਤੀ ਹੋਈ ਹੈ, ਬੇਸ਼ੱਕ ਉਹਨਾਂ ਨੂੰ ਚਲੋ ਪੰਜਵਾਂ ਪੇ ਸਕੇਲ ਮਿਲਦਾ ਮਿਲਦਾ, ਪਰ ਜਿਹੜੇ 17/7/20 ਤੋਂ ਪਹਿਲਾਂ ਦੀ ਭਰਤੀ ਹੈ, ਉਹਨਾਂ ਨੂੰ ਜਿਹੜਾ ਛੇਵੇਂ ਦਾ ਲਾਭ ਮਿਲੂਗਾ ਜਾਂ ਨਹੀਂ ਮਿਲੂਗਾ, ਇਹ ਇੱਕ ਅਲੱਗ ਜਿਹੜਾ ਸਵਾਲ ਬਣਦਾ। ਸੋ ਦੋਸਤੋ, ਹੁਣ ਗੱਲ ਜਿਹੜੇ ਕਿਤੇ ਯੂਨੀਅਨ 'ਤੇ ਰਹਿ ਗਈ ਜਾਂ ਜਿਹੜੇ ਬਹੁਤ ਐਕਸਪਰਟ ਬੈਠੇ ਆ ਫਾਈਨਾਂਸ ਦੇ ਜਾਂ ਇਹਨਾਂ ਸਕੀਮਾਂ ਨੂੰ ਲੈ ਕੇ ਜਿਹੜੇ ਵੀ ਕੋਈ ਫੈਸਲੇ ਹੁੰਦੇ ਆ, ਉਹਨਾਂ ਦੇ ਬਹੁਤ ਐਕਸਪਰਟ ਬੈਠੇ ਆ, ਉਹੀ ਇਸ ਚੀਜ਼ ਦਾ ਹੱਲ ਦੱਸ ਸਕਦੇ ਆ। ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਆਪਣੇ ਸਵਾਲ ਜਾਂ ਜਵਾਬ ਜ਼ਰੂਰ ਦਿਓ ਕਿ ਤੁਹਾਡਾ ਕਿਹੜਾ ਸਵਾਲ ਸੀ। ਕੀ ਵੀ ਤੁਹਾਡਾ ਵੀ ਇਹੀ ਸਵਾਲ ਸੀ ਜੋ ਮੈਂ ਅੱਜ ਇਸ ਵੀਡੀਓ ਵਿੱਚ ਪੁੱਛਿਆ ਗਿਆ ਕਿ 3704 ਭਰਤੀ ਦੇ ਅਧਿਆਪਕਾਂ ਨੂੰ ਛੇਵਾਂ ਕਿਉਂ ਨਹੀਂ ਮਿਲਿਆ, ਜਦ ਕਿ ਉਹਨਾਂ ਦੀ ਭਰਤੀ ਤਾਂ 17/7/20 ਤੋਂ ਪਹਿਲਾਂ ਦੀ ਹੈ? ਠੀਕ ਹੈ ਜੀ, ਕਿਉਂਕਿ ਦੋ ਤਿੰਨ ਸਵਾਲ ਇਹ 'ਚ ਬਣਦੇ ਕਿ ਇੱਕ ਸੌਰਵ ਸ਼ਰਮਾ ਕੇਸ ਬਣਾਇਆ ਤਾਂ ਬਣਦਾ ਕਿ ਜੇ ਸੌਰਵ ਸ਼ਰਮਾ ਕੇਸ ਤੋਂ ਇਲਾਵਾ ਉਹ ਕੇਸ ਬਣਦੇ ਸੀ, ਕੀ ਉਹਨਾਂ ਨੂੰ ਨਹੀਂ ਮਿਲਦਾ ਸੀ? ਕਿਉਂਕਿ ਬਹੁਤ ਸਾਰੇ ਸਵਾਲ ਜਿਹੜੇ ਉਹ ਦਿਮਾਗ ਦੇ ਵਿੱਚ ਆਉਂਦੇ ਹੋਣਗੇ। ਚਲੋ ਮੈਂ ਆਪਾਂ ਵੀਡੀਓ ਦੇ ਰਾਹੀਂ ਦੱਸਦਾ, ਜਿਹੜੇ ਹੋਰ ਭੈਣ ਭਰਾ ਉਹਨਾਂ ਦੇ ਉਹ ਬਲਬਲੇ ਬਣ ਕੇ ਉੱਠ ਰਹੇ ਹੋਣਗੇ। ਸੋ ਕਿਰਪਾ ਕਰਕੇ ਆਪਣੇ ਕਮੈਂਟਾਂ ਰਾਹੀਂ ਇਹਨਾਂ ਸਵਾਲਾਂ ਦਾ ਜਵਾਬ ਵੀ ਜ਼ਰੂਰ ਦਿਓ ਤੇ ਆਪਣੇ ਸੁਝਾਅ ਵੀ ਜ਼ਰੂਰ ਤੁਸੀਂ ਦੇਣੇ ਆ, ਤੇ ਜਿਹੜੇ ਕੋਈ ਭੈਣ ਭਰਾ ਬੈਠੇ ਆ ਉਹ ਇਹਨਾਂ ਸਵਾਲਾਂ ਦਾ ਜਵਾਬ ਵੀ ਦਿਓ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਛੇਵੇਂ ਪੇ ਸਕੇਲ ਨੂੰ ਲੈ ਕੇ ਕੀ ਕੋਈ ਵੀ ਅਪਡੇਟ ਜਿਹੜੀ ਆਉਂਦੀ ਹੈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ।